ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ doctor Kundlas, Kundlas clinic, main ਬਾਜ਼ਾਰ, bela, ਜ਼ਿਲ੍ਹਾ ਰੋਪੜ। ਅੱਜ ਆਪਾਂ ਗੱਲ ਕਰਾਂਗੇ ਆਪਣੀ ਸਿਹਤ ਦੀ, ਭਾਵ ਕਿ ਸੱਸੇ ਦੀ। ਸੱਸਾ ਸਿਹਤ, ਸੱਸਾ ਸਹਿਜ ਪਾਠ, ਸੱਸਾ ਸੈਲਫ ਸਟੱਡੀ, ਸੱਸਾ ਸਮਾਂ, ਸੱਸਾ ਸਿੱਖਿਆ, ਸੱਸਾ ਸਮਾਜ, ਸੱਸਾ ਸਵਾਦ, ਸੱਸਾ ਸੁਸਾਈਡ, ਸੱਸਾ ਸਤਿਕਾਰ। ਜਿਹੜਾ ਬੰਦਾ ਐਡਿਕਸ਼ਨ ਦੇ ਵਿੱਚ ਜੁੜਿਆ ਹੁੰਦਾ ਹੈ, ਉਹਦੇ ਦਿਮਾਗ ਦੇ ਇੱਕ ਪਾਰਟ ਦੇ ਵਿੱਚ ਇਹ ਚੱਲ ਰਿਹਾ ਹੁੰਦਾ ਕਿ ਮੈਂ ਜਿਹੜਾ ਕੁਝ ਕਰ ਰਿਹਾ ਉਹ ਚੰਗਾ ਨਹੀਂ। ਪਰ ਜਿਹੜਾ ਕੌਨਸ਼ੀਅਸ ਮਾਈਂਡ ਹੁੰਦਾ ਹੈ, ਭਾਵ ਕਿ ਜਿਹੜੇ ਦਿਮਾਗ ਨੇ ਸਾਨੂੰ ਸਿੱਧੇ ਰਸਤੇ ਤੋਰਨਾ ਹੁੰਦਾ ਹੈ, ਜਿਸ ਦਿਮਾਗ ਨੇ ਇਹ ਐਨਾਲਿਸਿਸ ਕਰਨਾ ਹੁੰਦਾ ਕਿ ਮੇਰੇ ਲਈ ਚੰਗਾ ਕੀ ਹੈ, ਮਾੜਾ ਕੀ ਹੈ, ਮੇਰੇ ਸਿਹਤ ਲਈ ਚੰਗਾ ਕੀ ਹੈ, ਮਾੜਾ ਕੀ ਹੈ, ਉਹਦੇ ਉੱਤੇ ਵਾਰ-ਵਾਰ ਐਡਿਕਸ਼ਨ ਕਰਨ ਦੇ ਨਾਲ ਇਸ ਤਰ੍ਹਾਂ ਦੀ ਅੰਦਰ ਸਾਡੇ ਦਿਮਾਗ ਦੇ ਉੱਤੇ ਪਰਤ ਜੰਮ ਜਾਂਦੀ ਆ, ਜਾਂ ਆਪਾਂ ਕਹਿ ਸਕਦੇ ਹਾਂ ਕਿ ਬੰਦਾ ਇਸ ਤਰ੍ਹਾਂ ਦਾ ਮੰਦਬੁੱਧੀ ਹੋ ਜਾਂਦਾ ਕਿ ਜਿਹੜੀ ਚੰਗੀ ਸਮਝ ਹੈ ਉਹ ਮਾੜੀ ਸਮਝ ਦੇ ਥੱਲੇ ਦਬ ਜਾਂਦੀ ਹੈ। ਭਾਵ ਕਿ ਜਿਹੜੀ ਉਹਦੀ ਚੰਗੀ ਵਿਚਾਰ ਹੈ, ਚੰਗੀ ਸੋਚ ਹੈ, ਉਹ ਮਾੜੀ ਵਿਚਾਰ ਦੇ ਥੱਲੇ ਦਬ ਜਾਂਦੀ ਹੈ। ਆਪਾਂ ਨਸ਼ਾ ਕਰਦੇ ਹਾਂ, ਪਛਤਾਉਂਦੇ ਹਾਂ, ਛੱਡਣਾ ਚਾਹੁੰਦੇ ਹਾਂ, ਨਿਕਲਣਾ ਚਾਹੁੰਦੇ ਹਾਂ। ਕਈ ਵਾਰੀ ਬੰਦਾ ਚੀਕਾਂ ਮਾਰਦਾ, ਰੋਂਦਾ, ਕੁਰਲਾਉਂਦਾ, ਬੜੇ ਤਰਲੇ ਵੀ ਕਰਦਾ ਕਿ ਮੈਨੂੰ ਛੁਡਾਓ, ਮੈਨੂੰ ਬਚਾਓ, ਪਰ ਫਿਰ ਸਮਾਂ ਬਣਦਾ ਹੈ, ਫਿਰ ਬੰਦਾ ਦੁਬਾਰਾ ਉਸੇ ਖਾਈ 'ਚ ਫਿਰ ਜਾ ਡਿੱਗਦਾ ਹੈ। ਜੇ ਤੁਸੀਂ ਨਿਕਲਣਾ ਚਾਹੁੰਦੇ ਹੋ ਬਿਨਾਂ ਕਿਸੇ ਦਵਾਈ ਤੋਂ, ਬਿਨਾਂ ਕਿਸੇ ਖਰਚੇ ਤੋਂ, ਤਾਂ ਥੋੜ੍ਹਾ ਜਿਹਾ ਇੱਕ ਮੈਂ ਦੋ ਚਾਰ ਸੱਸਿਆਂ ਦੀ ਗੱਲ ਆਪ ਜੀ ਨਾਲ ਕਰਨੀ ਹੈ। ਜਿਵੇਂ ਕਿ ਸੱਸਾ ਸਿੱਖਿਆ ਲੈਣੀ ਹੈ। ਸਿੱਖਿਆ ਕਿੱਥੋਂ ਲੈਣੀ ਹੈ? ਗੁਰੂ ਗ੍ਰੰਥ ਸਾਹਿਬ ਤੋਂ। ਸਭ ਤੋਂ ਪਹਿਲਾਂ ਆਪਾਂ ਸੱਸਾ ਸਹਿਜ ਪਾਠ ਸ਼ੁਰੂ ਕਰਨਾ ਹੈ। ਬੜਾ ਸੌਖਾ ਜਿਹਾ ਤਰੀਕਾ ਹੈ। ਕੜਛੀ ਘਿਓ ਦੀ ਲੈ ਕੇ, ਕੜਛੀ ਆਟੇ ਦੀ, ਕੜਛੀ ਖੰਡ ਦੀ ਲੈ ਕੇ, ਦੇਸੀ ਘਿਓ ਦਾ ਥੋੜ੍ਹਾ ਜਿਹਾ ਪ੍ਰਸ਼ਾਦ ਬਣਾਓ ਘਰੇ, ਪੋਥੀ ਉੱਤੋਂ ਜਾਂ ਗੁਰੂ ਗ੍ਰੰਥ ਸਾਹਿਬ ਤੋਂ ਜਾਂ ਗੁਰਦੁਆਰਾ ਸਾਹਿਬ ਚਲੇ ਜਾਓ, ਅਰਦਾਸ ਕਰੋ, ਆਨੰਦ ਸਾਹਿਬ ਦੀਆਂ 6 ਪੌੜੀਆਂ ਦਾ ਪਾਠ ਕਰੋ, ਮਹਾਰਾਜ ਅੱਗੇ ਅਰਦਾਸ ਕਰੋ ਸਿਹਤ ਯਾਬੀ ਲਈ। ਸਹਿਜ ਪਾਠ ਸ਼ੁਰੂ ਕਰੋ, ਸਮਾਂ ਕੱਢੋ, ਵੱਧ ਤੋਂ ਵੱਧ ਸਹਿਜ ਪਾਠ ਕਰਨਾ ਹੈ। ਜਿਵੇਂ ਆਪਾਂ ਵੱਧ ਤੋਂ ਵੱਧ ਨਸ਼ਾ ਕਰਨ ਦੀ ਸੋਚਦੇ ਹਾਂ, ਇਸ ਤਰ੍ਹਾਂ ਵੱਧ ਤੋਂ ਵੱਧ ਸਹਿਜ ਪਾਠ ਕਰਨਾ। ਸਹਿਜ ਪਾਠ ਤੁਹਾਨੂੰ ਆਤਮ ਗਿਆਨ ਦੇਵੇਗਾ। ਤੁਹਾਨੂੰ ਸੈਲਫ ਸਟੱਡੀ ਕਰਨ ਦੀ ਜ਼ਰੂਰਤ ਹੈ ਔਰ ਆਸੇ-ਪਾਸੇ ਸਟੱਡੀ ਕਰਨ ਦੀ ਜ਼ਰੂਰਤ ਨਹੀਂ। ਗੁਰਬਾਣੀ ਨੂੰ ਥੋੜ੍ਹਾ ਜਿਹਾ ਧਿਆਨ ਨਾਲ ਪੜ੍ਹਿਓ, ਤੁਹਾਨੂੰ ਆਪਣੇ ਆਪ ਪਤਾ ਚੱਲ ਜੂਗਾ ਕਿ ਸਾਡਾ ਸਰੀਰ ਕੀ ਆ, ਸਮਾਂ ਕੀ ਆ, ਸਿਹਤ ਕੀ ਆ, ਸਵਾਦ ਕੀ ਆ, ਨਸ਼ਾ ਕੀ ਆ, ਜਿਉਣ ਦਾ ਢੰਗ ਕੀ ਆ, ਆਪਾਂ ਕੀ ਕਰ ਰਹੇ ਹਾਂ, ਕੀ ਸਾਨੂੰ ਕਰਨਾ ਚਾਹੀਦਾ ਹੈ, ਜੀਵਨ ਨੂੰ ਕਿਵੇਂ ਸਵਾਰਨਾ ਹੈ, ਇਹ ਤੁਹਾਨੂੰ ਸਮਝ ਆਉਣੀ ਸ਼ੁਰੂ ਹੋ ਜਾਏਗੀ।
ਇੱਕਦਮ ਨਸ਼ਾ ਨਹੀਂ ਬੰਦ ਕੀਤਾ ਜਾਂਦਾ, ਕਰ ਸਕਦੇ ਹੋ ਥੋੜ੍ਹਾ ਥੋੜ੍ਹਾ ਘਟਾਉਣ ਦਾ ਯਤਨ ਕਰਨਾ ਹੈ ਵੀ ਆਪਾਂ ਨੇ ਇਹਦੀ ਡੋਜ਼ ਨੂੰ ਘੱਟ ਕਰਨਾ ਹੈ ਔਰ ਜਿਹੜੀ ਜਿਹੜੀ ਮੈਂ ਚੀਜ਼ ਤੁਹਾਨੂੰ ਦੱਸਣ ਲੱਗਿਆ ਉਹ ਉਹ ਕਰਨੀ ਆ। ਸਹਿਜ ਪਾਠ ਸ਼ੁਰੂ ਹੋ ਗਿਆ। ਸੈਲਫ ਸਟੱਡੀ, ਸੈਲਫ ਆਪਣੇ ਆਪ ਨੂੰ ਦੇਖਣਾ ਕਿ ਮੈਂ ਯਾਰ ਕੀ ਕਰ ਰਿਹਾ, ਮੇਰੇ ਵਾਸਤੇ ਕੀ ਇਹ ਚੀਜ਼ ਚੰਗੀ ਹੈ, ਮੇਰੇ ਪਰਿਵਾਰ ਵਾਸਤੇ ਇਹ ਚੀਜ਼ ਚੰਗੀ ਹੈ, ਮੈਂ ਕੀ ਖੱਟਿਆ, ਕੀ ਗਵਾਇਆ, ਕਿੰਨੀ ਮੇਰੀ ਉਮਰ ਲੰਘ ਗਈ, ਕਿੰਨਾ ਮੇਰਾ ਸਮਾਂ ਬਰਬਾਦ ਹੋ ਗਿਆ, ਕਿੰਨੀ ਮੇਰੀ ਸਿਹਤ ਡਾਊਨ ਹੋ ਗਈ। ਇਹ ਸਾਰੀਆਂ ਚੀਜ਼ਾਂ ਦੀ ਆਪਾਂ ਸੈਲਫ ਸਟੱਡੀ ਕਰਨੀ ਆ। ਫਿਰ ਆਪਾਂ ਦੇਖਣਾ ਕਿੰਨਾ ਸਮਾਂ ਬਰਬਾਦ ਕੀਤਾ ਜ਼ਿੰਦਗੀ ਦਾ। 70 ਸਾਲ ਦੀ ਐਵਰੇਜ ਜ਼ਿੰਦਗੀ ਆਪਣੀ, ਪਰ ਆਪਾਂ ਜਿਹੜੇ ਬੰਦੇ ਚਿੱਟਾ ਲਾਉਂਦੇ ਨੇ ਉਹ ਘੰਟਾ ਘੰਟਾ, ਅੱਧਾ ਅੱਧਾ ਘੰਟਾ ਲਗਾਤਾਰ ਬਾਥਰੂਮ 'ਚ ਵੜੀ ਜਾਂਦੇ। ਹਰ 2 ਘੰਟੇ ਬਾਅਦ, ਹਰ 3 ਘੰਟੇ ਬਾਅਦ, ਹਰ 4 ਘੰਟੇ ਬਾਅਦ ਘੰਟਾ ਤੁਸੀਂ ਬਾਥਰੂਮ 'ਚ ਵੜੋ। 24 ਘੰਟੇ ਸਾਨੂੰ ਮਿਲੇ ਆ, 10-12 ਘੰਟੇ ਸੌਣ 'ਚ ਕੱਢ ਦਿੱਤੇ, ਬਾਕੀ 5-7 ਘੰਟੇ ਤੁਸੀਂ ਆਪਣਾ ਜੁਗਾੜ ਬਣਾਉਣ 'ਚ ਕੱਢ ਦਿੱਤੇ, ਰਹਿੰਦਾ ਸਮਾਂ ਤੁਸੀਂ ਬਾਥਰੂਮ 'ਚ ਕੱਢ ਦਿੱਤਾ। ਜ਼ਿੰਦਗੀ 'ਚ ਕਾਮਯਾਬ ਕਦੋਂ ਹੋਵੋਗੇ? ਆਹ ਦੁਨੀਆ ਜਿਹੜੀ ਭੱਜੀ ਫਿਰ ਰਹੀ ਆ, ਕਦੋਂ ਇਹਦੇ ਨਾਲ ਰਲੋਗੇ? ਨਹੀਂ ਰਲ ਸਕਦੇ। ਆਪਣੇ ਸਮੇਂ ਨੂੰ ਸੰਭਾਲਣਾ, ਆਪਣੀ ਸਿਹਤ ਦੀ ਸੰਭਾਲ ਕਰਨੀ, ਆਪਣੇ ਸਵਾਸਾਂ ਦੀ ਸੰਭਾਲ ਕਰਨੀ ਸਿੱਖ ਲਈਏ, ਫਿਰ ਸਾਨੂੰ ਜਿਉਣ ਦਾ ਬਲ ਵੀ ਆ ਜਾਊਗਾ, ਜਿਹੜੀ ਸਾਡੀ ਐਡਿਕਸ਼ਨ ਆ ਉਹ ਵੀ ਘਟੂਗੀ। ਇਹਦੇ ਵਾਸਤੇ ਜਿਹੜੀ ਅਸੀਂ ਕੱਲ੍ਹ ਵੀਡੀਓ ਪਾਈ ਸੀ, ਖਾਣਾ ਕੀ ਆ, ਕਿਵੇਂ ਖਾਣਾ ਹੈ, ਉਹਨੂੰ ਤੁਸੀਂ ਸੁਣ ਸਕਦੇ ਹੋ। ਉਹਦੇ ਵਿੱਚ ਤੁਹਾਨੂੰ ਕਈ ਚੀਜ਼ਾਂ ਇੱਦਾਂ ਦੀਆਂ ਮਿਲਣਗੀਆਂ ਜਿਹੜੀਆਂ ਤੁਹਾਡੇ ਸਰੀਰ ਨੂੰ ਐਨਰਜੀ ਦੇਣਗੀਆਂ, ਤੁਹਾਡੀ ਤੋੜ ਨੂੰ ਖਤਮ ਕਰਨੀਆਂ, ਤੁਹਾਡੀ ਜਿਹੜੀ ਕਰੇਵਿੰਗ ਹੁੰਦੀ ਹੈ ਉਹਨੂੰ ਖਤਮ ਕਰਨੀ ਹੈ, ਤੁਹਾਡੇ ਸਰੀਰ ਦੀ ਤਕਲੀਫਾਂ ਨੂੰ ਘਟਾਉਣਗੀਆਂ। ਫਿਰ ਵੀ ਤੁਹਾਨੂੰ ਕੋਈ ਤਕਲੀਫ ਹੁੰਦੀ ਹੈ, ਕਿਸੇ ਦਵਾਈ ਦੀ ਸਪੋਰਟ ਲੈ ਸਕਦੇ ਹੋ, ਕਿਸੇ ਹਸਪਤਾਲ ਜਾ ਸਕਦੇ ਹੋ, ਪਰ ਨਸ਼ੇ ਦਾ ਸਬਸਟੀਚਿਊਟ ਨਸ਼ਾ ਨਹੀਂ ਵਰਤਣਾ। ਕਿਸੇ ਵੀ ਤਰ੍ਹਾਂ ਦੇ ਨਸ਼ੇ ਦੇ ਨਾਲ ਨਸ਼ਾ ਨਹੀਂ ਛੱਡਿਆ ਜਾ ਸਕਦਾ। ਵੀਡੀਓ ਚੰਗੀ ਲੱਗੇ ਸਾਂਝੀ ਕਰਨੀ, ਸ਼ੇਅਰ ਕਰਨੀ, ਕਮੈਂਟ ਕਰਨੀ। ਜੇ ਕੋਈ ਤੁਹਾਡੀ ਰਿਕੁਆਇਰਮੈਂਟ ਹੈ ਤਾਂ ਸਾਨੂੰ WhatsApp 'ਤੇ ਆਪਣਾ ਜਾਂ ਤੁਸੀਂ ਸਾਡੇ ਦਿੱਤੇ ਨੰਬਰ 94636 96764 94636 61554 'ਤੇ ਕਾਲ ਵੀ ਕਰ ਸਕਦੇ ਹੋ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਹੋਰ ਵੀਡੀਓ ਜਿਹੜੀਆਂ ਅਸੀਂ ਪਾਉਂਦੇ ਰਹਿੰਦੇ ਹਾਂ, ਬਹੁਤ ਲੋਕਾਂ ਦੀਆਂ ਪਾਉਂਦੇ ਹਾਂ, ਤਾਂ ਕਿ ਆਪਾਂ ਨੇ ਅਵੇਅਰਨੈਸ ਪੈਦਾ ਕਰਨੀ ਆ। ਅਵੇਅਰਨੈਸ ਤਾਂ ਹੀ ਆਊਗੀ ਜੇ ਸਾਨੂੰ ਨਫੇ ਨੁਕਸਾਨ ਦਾ ਪਤਾ ਹੋਊਗਾ, ਸਾਨੂੰ ਕੋਈ ਬੰਦਾ ਮਾੜਾ ਮੋਟਾ ਗਾਈਡ ਕਰਨ ਵਾਲਾ ਹੋਊਗਾ। ਜਦੋਂ ਆਪਾਂ ਕਿਸੇ ਦੀ ਗੱਲ ਮੰਨ ਕੇ ਕਦਮ ਪੁੱਟਦੇ ਹਾਂ ਤਾਂ ਸਾਡਾ ਉਹ ਪਹਿਲਾ ਪੁੱਟਿਆ ਹੋਇਆ ਕਦਮ ਕਈ ਵਾਰੀ ਸਾਡੀ ਜ਼ਿੰਦਗੀ ਦਾ ਮੀਲ ਪੱਥਰ ਸਾਬਤ ਹੋ ਜਾਂਦਾ ਹੈ। ਸੋ ਗੁਰੂ ਕਿਰਪਾ ਕਰੇ, ਆਪ ਸਭ ਨੂੰ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਰੱਖੇ, ਇਹ ਮੇਰੀ ਅਰਦਾਸ ਹੈ। ਰੱਬ ਰਾਖਾ।